ਜੰਗਲੀ ਘੋੜੇ ਬਹੁਤ ਜ਼ਿਆਦਾ ਇੱਥੇ, ਵਾਈਲਡ ਹਾਰਸਸ ਆਹ ਫਿਰਦੇ, ਕੱਲ੍ਹ ਵਾਲੇ ਹੀ ਆ, ਕੱਲ੍ਹ ਵੀ ਇਸੇ ਜਗ੍ਹਾ ਤੇ ਵੇਖ। ਤੇ ਇੱਥੇ ਐਂ ਰੱਖਦੇ ਆ, ਹੁਣ ਆਫ ਸੀਜ਼ਨ ਕਰਕੇ ਸਾਰੇ ਲਿਖਿਆ avocado sold out, new season fruit.
ਇੱਕ ਲੱਖ ਵੀਹ ਹਜ਼ਾਰ ਸਾਲ old ancient buried kauri forest, ਇੱਕ ਲੱਖ ਵੀਹ ਹਜ਼ਾਰ ਸਾਲ ਪੁਰਾਣੇ ਜਿਹੜੇ ਕੌਰੀ।
ਐਦਾਂ ਹੀ ਛੱਡ ਜਾਂਦੇ ਗੱਡੀਆਂ, ਪਤਾ ਹੀ ਨਹੀਂ ਕਿੰਨੇ ਸਾਲਾਂ ਦੀ ਪਈ ਹੋਊਗੀ, ਕੀ ਹਾਲਾਤ ਹੋ ਗਏ ਗੱਡੀਆਂ ਦੇ, ਪਤਾ ਹੀ ਨਹੀਂ ਕਦੋਂ ਦੀ ਪਈ।
ਕੇਬਲ ਬੇ ਦਾ ਨਾਂ ਤਾਂ ਪਿਆ ਵਾ, ਜਿਹੜਾ ਪਹਿਲਾ ਇੰਟਰਨੈਸ਼ਨਲ, ਜਿੱਦਾਂ ਇੱਥੋਂ ਨਿਊਜ਼ੀਲੈਂਡ ਤੋਂ ਕਹਿੰਦੇ it was the longest cable in the world, ਇਹ ਸਭ ਤੋਂ ਲੰਮੀ ਕੇਬਲ ਸੀਗੀ ਉਹਨਾਂ ਸਮਿਆਂ ਦੀ ਦੁਨੀਆ।
ਹਾਂਜੀ, ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ, ਸੱਜਣਾ, ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਜਿਹੜੀ ਵੀਡੀਓ, ਆਪਾਂ ਇੱਥੇ ਨੱਬੇ ਮਾਈਲ ਬੀਚ ਤੇ ਰਾਤ ਰੁਕੇ ਸੀਗੇ। ਇੱਧਰਲੇ ਪਾਸੇ ਨੱਬੇ ਮਾਈਲ ਬੀਚ ਆ ਤੇ ਇੱਥੇ ਕੈਂਪ ਸਾਈਟ ਬਣੀ ਆ। ਆਹ ਤੁਹਾਨੂੰ ਵਿਖਾਉਂਦੇ ਕੈਂਪ ਸਾਈਟ।
ਇੱਧਰਲੇ ਪਾਸੇ ਕੈਂਪ ਸਾਈਟ ਆ, ਹੁੱਕਾ ਤੇਰੀ ਕੈਂਪ ਸਾਈਟ। ਉਧਰਲੇ ਪਾਸੇ ਉਹਨਾਂ ਦਾ ਘਰ ਆ ਜਿਨ੍ਹਾਂ ਦੀ ਕੈਂਪ ਸਾਈਟ ਆ ਬਾਈ ਉਹਨਾਂ ਦੀ, ਤੇ ਇੱਧਰਲੇ ਪਾਸੇ ਨੱਬੇ ਮਾਈਲ ਬੀਚ ਆ। ਤੇ ਅੱਜ ਆਪਾਂ ਸਫ਼ਰ ਕਰਾਂਗੇ ਇੱਧਰ ਕੈਰੀ ਕੈਰੀ ਪਾਹੀਆ, ਜਿਹੜੀ ਬਹੁਤ ਵੱਡੀ ਟੂਰਿਸਟ ਅਟਰੈਕਸ਼ਨ ਹੈ ਤੇ ਉੱਥੇ ਬਹੁਤ ਲੋਕੀ ਆਉਂਦੇ, ਬਹੁਤ ਜ਼ਿਆਦਾ ਸੋਹਣਾ ਵਾ, ਐਕਟੀਵਿਟੀਆਂ ਵੀ ਆ, ਪਰ ਮੌਸਮ ਸਾਫ਼ ਰਵੇ ਫੇਰ ਵਧੀਆ, ਕਿਉਂਕਿ ਅੱਜ ਦਾ ਮੌਸਮ ਜਿਹੜਾ ਵੈਦਰ ਫੋਰਕਾਸਟ ਮੀਂਹ ਵਿਖਾਉਂਦਾ ਸਾਰਾ ਦਿਨ। ਤੇ ਆਪਾਂ ਚੱਲਦੇ ਆਂ ਕੈਰੀ ਕੈਰੀ ਪਾਹੀਆ ਵੱਲ, ਬਹੁਤ ਸੋਹਣੇ ਰਾਹ 'ਚ ਵੇਖਦੇ ਆਂ ਕੁਛ ਹਿਸਟੋਰਿਕ ਸਾਈਟਾਂ। ਤੇ ਵੀਡੀਓ ਨਾਲ ਜੁੜੇ ਰਹੋ, ਜੇ ਚੈਨਲ ਤੇ ਨਵੇਂ ਆਏ ਤਾਂ ਸਬਸਕ੍ਰਾਈਬ ਕਰ ਲਿਓ। ਮਿਲਦੇ ਆਂ ਅੱਗੇ ਸਫ਼ਰਾਂ 'ਤੇ।
ਇਹ ਜਿਹੜੀ ਨੱਬੇ ਮਾਈਲ ਬੀਚ ਆ, ਇਹਦੀ ਤੁਸੀਂ ਕੱਲ ਕੱਲ ਵਾਲੀ ਵੀਡੀਓ ਜਾ ਕੇ ਵੇਖ ਸਕਦੇ ਹੋ, ਉਹਦੇ ਬਾਰੇ ਦੱਸਿਆ ਇਹਦਾ ਇਤਿਹਾਸ ਮੋਟਾ ਜਿਹਾ ਦੱਸ ਦਈਏ। ਇਹਦਾ ਗਲਤੀ ਨਾਲ ਨਾਂ ਪਿਆ ਸੀਗਾ, ਕਿਉਂਕਿ ਪਹਿਲਾਂ ਇਹਦਾ ਨਾਂ ਸੀਗਾ, ਪਹਿਲਾਂ ਨਾਂ ਤਾਂ ਹੋਰ ਸੀਗਾ, ਮਤਲਬ ਮਾਉਰੀ ਭਾਸ਼ਾ 'ਚ। ਤੇ ਜਦੋਂ ਯੂਰਪੀਅਨ ਆਏ ਆ, ਉਹ ਉਦੋਂ ਘੋੜੇ ਲੈ ਕੇ ਜਾਂਦੇ ਹੁੰਦੇ ਸੀ, ਮਤਲਬ ਸਵਾਰੀ ਕਰਨ ਨੂੰ, ਜਿਹੜਾ ਵੀ ਆਪਣਾ ਪਹਿਲਾਂ ਕੋਈ ਹੁੰਦੇ ਨਹੀਂ ਸੀ ਵਹੀਕਲ। ਤੇ ਉਹਨਾਂ ਦਾ ਜਿਹੜਾ ਘੋੜਾ ਹੈ, ਘੋੜੇ ਸੀਗੇ, ਉਹ ਇੱਕ ਦਿਨ 'ਚ ਤੀਹ ਮੀਲ ਤੈਅ ਕਰਦੇ ਹੁੰਦੇ ਸੀ। ਤੇ ਇਹ ਬੀਚ ਨੂੰ ਸਾਰੀ ਨੂੰ ਪਾਰ ਕਰਨ ਨੂੰ ਉਹ ਤਿੰਨ ਦਿਨ ਲੈਂਦੇ ਹੁੰਦੇ ਸੀਗੇ ਸਾਰੀ ਨੂੰ। ਉਹਨਾਂ ਨੂੰ ਲੱਗਾ ਇਹ ਨੱਬੇ ਮਾਈਲ ਆ, ਇਹ ਵੀ ਨੱਬੇ ਮੀਲ ਆ। ਇੱਕ ਨੱਬੇ ਮਾਈਲ ਆਸਟ੍ਰੇਲੀਆ 'ਚ ਆ, ਤੇ ਉਹਨਾਂ ਨੂੰ ਲੱਗਾ ਇਹ ਵੀ ਨੱਬੇ ਮਾਈਲ ਆ, ਉਹਦੇ ਹਿਸਾਬ ਨਾਲ ਇਹਨਾਂ ਨੇ ਨਾਂ ਰੱਖਤਾ ਇਹਦਾ ਨੱਬੇ ਮਾਈਲ। ਹੁਣ ਮੀਂਹ ਬਾਹਲਾ ਪਈ ਜਾਂਦਾ, ਨਹੀਂ ਤੁਹਾਨੂੰ ਵਿਖਾ ਕੇ ਲਿਆਉਣੀ ਸੀ ਸਵੇਰ ਦਾ ਵੀ। ਮੀਂਹ ਬਹੁਤ ਪਈ ਜਾਂਦਾ। ਤੇ ਚੱਲਦੇ ਆ ਆਪਾਂ ਕਟਾਇਆ ਪੈਕਿੰਗ ਸੇਵ ਰੁਕਾਂਗੇ, ਉੱਥੋਂ ਸਮਾਨ ਲਵਾਂਗੇ ਜਿਹੜਾ ਲੈਣ ਵਾਲਾ ਵਾ, ਫੇਰ ਚੱਲਾਂਗੇ ਅੱਗੇ ਆਪਣਾ ਜਿਵੇਂ ਜਿਵੇਂ ਹੋਇਆ ਆਪਣਾ ਕੈਰੀ ਕੈਰੀ ਪਾਹੀਆ, ਕੈਰੀ ਕੈਰੀ ਪੈਨਿਨਸੂਲਾ। ਇੱਕ ਕੈਰੀ ਕੈਰੀ, ਇੱਕ ਕਾੜੀ ਕੈਰੀ ਆ, ਇੱਕ ਕੇ ਈ ਨਾਲ, ਇੱਕ ਕੇ ਏ ਨਾਲ। ਵੇਖਦੇ ਆ ਜਿੱਧਰ ਨੂੰ ਵੀ ਬਣਦਾ, ਤੁਹਾਨੂੰ ਦੱਸਦੇ ਆ, ਸਫ਼ਰ ਨਾਲ ਜੁੜੇ ਰਹੋ।
ਆ ਜਿਹਨੇ ਸਾਡੀ ਕੱਲ੍ਹ ਵਾਲੀ ਵੀਡੀਓ ਵੇਖੀ ਆ, ਉਹਨੇ ਵੇਖਿਆ ਹੋਣਾ ਜੰਗਲੀ ਘੋੜੇ ਬਹੁਤ ਜ਼ਿਆਦਾ ਇੱਥੇ, ਵਾਈਲਡ ਹਾਰਸਸ ਆਹ ਫਿਰਦੇ, ਇਹ ਕੱਲ੍ਹ ਵਾਲੇ ਹੀ ਆ। ਕੱਲ੍ਹ ਵੀ ਇਸੇ ਜਗ੍ਹਾ ਤੇ ਵੇਖੇ ਸੀ ਜਦੋਂ ਜਾਣ ਲੱਗੇ ਸੀਗੇ ਉੱਧਰ ਨੱਬੇ ਮਾਈਲ ਨੂੰ, ਤੇ ਅੱਜ ਵੀ ਉੱਥੇ ਹੀ ਆ। ਬਹੁਤ ਜ਼ਿਆਦੇ ਆ, ਪਰ ਇਹਨਾਂ ਨੂੰ ਅਪਰੋਚ ਨਾ ਕਰਿਓ ਵੀ ਕਹਿੰਦੇ ਆ, ਜਿਹੜਾ ਉਹਨੇ ਕੈਂਪ ਸਾਈਟ ਵਾਲੀ ਬੀਬੀ ਨੇ ਵੀ ਦੱਸਿਆ ਵੀ ਇਹਨਾਂ ਦੇ ਕੋਲੇ ਨਾ ਜਾਇਓ, ਪਤਾ ਨਹੀਂ ਇਹ ਵਾਈਲਡ ਆ, ਮਤਲਬ ਜੰਗਲੀ ਆ।
ਤੇ ਜੰਗਲ 'ਚ ਹੀ ਰਹਿੰਦੇ ਆ, ਇੱਥੇ ਹੀ ਖਾਂਦੇ ਪੀਂਦੇ ਆ, ਐਂ ਬਸ ਇਹਨਾਂ ਤੁਰੇ ਫਿਰਨਾ, ਕੋਈ ਇਹਨਾਂ ਦੀ ਸਾਂਭ ਸੰਭਾਲ ਨਹੀਂ।
ਇਹ ਮੇਰਾ ਵੀ ਜਿਹੜਾ ਵੀ ਇਹ ਬੀਚ ਆ ਲਾਉਂਦਾ ਵਾ, ਉਹ ਤੁਹਾਨੂੰ ਇੱਕ ਚੀਜ਼ ਵਿਖਾ ਦਈਏ ਇੱਥੇ ਵੀ ਇਹ ਪ੍ਰਾਈਵੇਟ ਰੋਡ ਵੀ ਆ। ਉਹ ਉੱਥੇ ਸਾਹਮਣੇ ਲਿਖਿਆ ਨੋ ਬੀਚ ਐਕਸੈਸ ਨੱਬੇ ਮਾਈਲ, ਇੱਧਰ ਵੀ ਆ ਤੇ ਦੂਜੇ ਪਾਸੇ ਵੀ, ਦੋਵੇਂ ਪਾਸੇ ਆ। ਮਤਲਬ ਇਹ ਫੋਰੈਸਟਰੀ ਏਰੀਆ ਵਾ ਇਹਨਾਂ ਦਾ, ਜਿਹੜੇ ਮਤਲਬ ਜੰਗਲਾਤ ਦਾ ਹੈਗਾ, ਗੌਰਮੈਂਟ ਦਾ ਜੋ ਵੀ ਹੈ, ਗੌਰਮੈਂਟ ਦਾ ਪ੍ਰਾਈਵੇਟ ਆ। ਤੇ ਇੱਧਰ ਨਾ ਜਾਇਓ ਜਿੱਧਰ ਤੁਹਾਨੂੰ ਵਿਖਾਉਂਦਾ ਵਾ ਜੀ ਪੀ ਐਸ, ਕਈ ਵਾਰ ਗਲਤ ਵਿਖਾਉਂਦਾ ਵਾ। ਤੁਸੀਂ ਉੱਥੇ ਨੱਬੇ ਮਾਈਲ ਬੀਚ ਵਾਲੇ ਬੋਰਡ ਲੱਗੇ, ਦੋ ਹੀ ਐਕਸੈਸ ਆ, ਇੱਕ ਉੱਧਰੋਂ ਆਉਂਦਿਆਂ ਨੂੰ ਸਾਊਥ ਵਾਲੇ ਪਾਸੇ, ਇੱਕ ਨਾਰਥ ਵਾਲੇ ਪਾਸੇ ਕਟਾਇਆ ਤੋਂ। ਤੇ ਬਾਕੀ ਪ੍ਰਾਈਵੇਟ ਰੋਡ ਤੇ ਜਾ ਹੋਊ, ਲੋਕਲਾਂ ਨੂੰ ਭਾਵੇਂ ਪਤਾ ਹੋਵੇ ਇੱਥੋਂ ਜਾ ਸਕਦੇ ਆ, ਪਰ ਤੁਸੀਂ ਨਾ ਰਿਸਕ ਲਿਓ। ਜਿਹੜੇ ਵੀ ਆਉਂਦੇ ਆ ਉਹ ਬੋਰਡ ਨੂੰ ਫੋਲੋ ਕਰ ਲਿਓ ਤੇ ਇੱਥੇ ਆ ਜਾਓਗੇ ਨੱਬੇ ਮਾਈਲ ਬੀਚ ਤੇ। ਨਹੀਂ ਤਾਂ ਹੁਣ ਜਿਹੜੇ ਹਿਸਾਬ ਨਾਲ ਜੀ ਪੀ ਐਸ ਵਿਖਾਉਂਦਾ, ਇਹਨੇ ਗਲਤ ਲੈ ਕੇ ਜਾਣਾ ਤੁਹਾਨੂੰ। ਤੇ ਮੇਰਾ ਵੀ ਧਿਆਨ ਨਾਲ ਥੋੜ੍ਹਾ ਜਿਹਾ।
ਆਹ ਵੇਖ ਸਕਦੇ ਆ ਇੱਥੇ ਨਾ ਇੱਦਾਂ ਜਿਹੜਾ ਅਪ ਨਾਰਥ ਵਾਲੇ ਪਾਸੇ ਐਵੋਕਾਡੋ ਦੇ ਔਰਚਰਡ ਬਹੁਤ ਆ, ਬਾਗ, ਤੇ ਇੱਥੇ ਐਂ ਰੱਖਦੇ ਆ। ਹੁਣ ਆਫ ਸੀਜ਼ਨ ਕਰਕੇ ਸਾਰੇ ਲਿਖਿਆ avocado sold out, new season fruit. ਹੁਣ ਜੁਲਾਈ ਦੋ ਹਜ਼ਾਰ ਪੱਚੀ 'ਚ ਆਉਣਗੇ। ਆਹ ਵਾ ਇੱਦਾਂ ਬਹੁਤ ਪਏ ਹੁੰਦੇ ਆ ਹੁਣ, ਪਰ ਸਾਰੇ ਖਾਲੀ ਆ। ਕੱਲ੍ਹ ਵੀ ਵੇਖਦੇ ਆਏ ਆ। ਤੇ ਉੱਥੇ ਪੈਸੇ ਪਾਓ ਤੇ ਐਵੋਕਾਡੋ ਜਾਂ ਜਿਹੜਾ ਵੀ ਫਰੂਟ ਆ ਕੋਈ ਹੋਰ ਉਹ ਲੈ ਕੇ ਜਾ ਸਕਦੇ ਤੁਸੀਂ। ਆਹ ਇੱਧਰ ਘਰ ਹੋਣਾ ਬਾਈ ਹੁਣਾਂ ਦਾ ਇੱਦਾਂ। ਇੱਥੇ
ਉਹ ਜਿਹੜੇ ਬੋਰਡ ਦੀ ਗੱਲ ਕਰਦਾ ਸੀ, ਸਾਹਮਣੇ ਲੱਗਾ, ਸ਼ਾਇਦ ਤੁਹਾਨੂੰ ਦਿਖਦਾ ਹੋਵੇ, ਇੱਦਾਂ ਭੂਰਾ ਜਿਹਾ ਹੁੰਦਾ ਵਾ, ਨੱਬੇ ਮਾਈਲ ਬੀਚ। ਆਪਾਂ ਇਹੀ ਗਮ ਡਿੱਗਰ ਪਾਰਕ ਵੇਖਣ। ਗਮ ਡਿੱਗਰ ਹੈਗੀ ਆ ਆਹ ਵਾਲੀ,
ਇੱਕ ਲੱਖ ਵੀਹ ਹਜ਼ਾਰ ਸਾਲ old ancient buried kauri forest. ਇੱਕ ਲੱਖ ਵੀਹ ਹਜ਼ਾਰ ਸਾਲ ਪੁਰਾਣੇ ਜਿਹੜੇ ਕੌਰੀ ਦੇ ਦਰੱਖਤ ਆ, ਉਹ ਇੱਥੇ ਬਰੀਡ ਦੱਬ ਦੱਬੇ ਗਏ ਆ। ਤੇ ਪਰ ਜਦੋਂ ਅੰਦਰ ਜਾ ਕੇ ਵੇਖਿਆ, ਟਾਈਮਿੰਗ ਤਾਂ ਲਿਖੀ ਇਹਨਾਂ ਨੇ ਖੁੱਲ੍ਹੀ, ਔਨਲਾਈਨ ਵੀ ਸ਼ੋਅ ਹੁੰਦਾ ਖੁੱਲ੍ਹਾ ਵਾ, ਆਹ ਲਿਖੀ ਟਾਈਮਿੰਗ। ਤੇ ਜਦੋਂ ਇੱਧਰ ਆ ਕੇ ਵੇਖਦੇ ਆ, ਕਹਿੰਦੇ closed, sorry we are closed today for park maintenance, we will be open tomorrow. ਆਹ ਇੱਥੋਂ ਦਾ ਵਿਊ ਹੈ, ਗੋਲਡ ਡਿੱਗਰ ਪਾਰਕ, ਬਹੁਤ ਸੋਹਣਾ ਤੇ ਸ਼ਾਂਤ ਹੀ ਆ, ਪਰ ਹੁਣ ਅੰਦਰ ਜਾ ਕੇ ਦੇਖਣ ਦਿੰਦੇ ਫਿਰ ਤਾਂ ਸੀਗਾ। ਚੱਲਦੇ ਆ ਹੁਣ, ਕੀ ਕਰ ਸਕਦੇ ਆ। ਇੱਧਰ ਵੀ ਪਾਰਕ ਜੀ ਬਣੀ ਆ, ਅੰਦਰ ਜਾ ਕੇ ਉਹ ਬੈਂਚ ਵੀ ਬਣੇ ਬੈਠਣ ਨੂੰ।
ਆ ਜਦੋਂ ਇੱਧਰ ਆ ਕੇ ਇਤਿਹਾਸ ਪੜ੍ਹਿਆ, ਇਹ ਕਹਿੰਦੇ ਵੀ ਇੱਦਾਂ ਦਾ ਕੌਰੀ ਫੋਰੈਸਟ ਤੁਸੀਂ ਨੋਵੇਅਰ ਐਲਸ ਔਨ ਅਰਥ, ਵੀ ਹੋਰ ਧਰਤੀ 'ਤੇ ਕਿਤੇ ਨਹੀਂ ਲੱਭ ਸਕਦੇ ਇਹ ਵਾਲਾ ਏਸ਼ੀਅੰਟ ਕੌਰੀ ਫੋਰੈਸਟ। ਉਹਨਾਂ ਨੇ ਬਰਿਡ ਕਰਤੇ ਐਂਡ ਪ੍ਰੀਜ਼ਰਵ ਫੋਰ ਇੱਕ ਲੱਖ ਵੀਹ ਹਜ਼ਾਰ ਸਾਲ ਤੋਂ ਵੱਧ, ਮਤਲਬ ਦੱਬ ਤੇ ਉਹਨਾਂ ਨੇ ਅਤੇ ਇੱਕ ਲੱਖ ਵੀਹ ਹਜ਼ਾਰ ਸਾਲ ਤੋਂ ਵੱਧ ਉਹ ਪ੍ਰੀਜ਼ਰਵ ਰਹਿ ਸਕਦੇ, ਮਤਲਬ ਖਰਾਬ ਨਹੀਂ ਹੋਣਗੇ। ਕਿਆ ਬਾਤ ਹੈ, ਪੰਤਾਲੀ ਹਜ਼ਾਰ ਅੱਠ ਸੌ ਉਨਤਾਲੀ ਸਾਲ ਪਹਿਲਾਂ ਉੱਗੇ ਸੀਗੇ। ਅਤੇ ਆਹ ਕੋ ਪੁਰਾਣਾ ਪਿਆ ਵਾ ਲੱਕੜ, ਬਹਿਣ ਨੂੰ ਵੀ ਬਣਾਇਆ ਵਾ, ਬਹਿ ਵੀ ਸਕਦੇ ਆ। ਇਹ ਵੀ ਉਹਨਾਂ 'ਚੋਂ ਲੱਗਦੀ ਇੱਕ ਕੌਰੀ 'ਚੋਂ। ਜੇ ਖੁੱਲ੍ਹਾ ਹੁੰਦਾ ਫਿਰ ਤਾਂ ਸੀਗਾ, ਪਰ ਆ ਇੱਧਰ ਇਹਨਾਂ ਨੇ ਸਾਰਾ ਰੱਖਿਆ ਵਾ। ਉੱਧਰ ਲਿਖਿਆ ਪ੍ਰਾਈਵੇਟ ਪ੍ਰਾਪਰਟੀ ਨੋ ਐਂਟਰੀ, ਮਤਲਬ ਇੱਧਰ ਦੀ ਨਹੀਂ ਜਾ ਸਕਦੇ। ਅੱਛਾ, ਅੱਗੇ ਫੋਰੈਸਟ ਅੱਗੇ ਆ, ਜਿੱਥੇ ਦੱਬੇ ਆ ਉਹ ਜਗ੍ਹਾ ਵਿਖਾਉਂਦੇ ਇਹ ਇੱਧਰਲੇ ਪਾਸੇ, ਪਰ ਉੱਧਰ ਦੀ ਵੀ ਜਾ ਸਕਦੇ, ਇਹਨਾਂ ਨੇ ਬੰਦ ਕੀਤਾ ਹੋਇਆ।
ਤੇ ਨਾਲ ਹੀ ਦੱਸ ਦਈਏ, ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜਾ ਤੁਹਾਨੂੰ ਵਿਖਾਵਾਂਗੇ ਕੇਬਲ ਬੇ। ਕੇਬਲ ਬੇ ਬਹੁਤ ਸੋਹਣੀ ਆ, ਪਰ ਮੌਸਮ ਸਾਫ਼ ਰਵੇ ਫੇਰ ਤਾਂ ਹੈ, ਪਰ ਮੌਸਮ ਅੱਜ ਲੱਗਦਾ ਨਹੀਂ ਸਾਫ਼। ਉੱਥੇ ਜਿਹੜਾ ਉਹਦੇ ਬਾਰੇ ਸੁਣਿਆ, ਜਦੋਂ ਕੇਬਲ ਬੇ ਉਹਦਾ ਨਾਂ ਤਾਂ ਪਿਆ ਸੀਗਾ ਵੀ ਕੇਬਲ ਜਿਹੜੀ ਸਾਰਿਆਂ ਨਾਲੋਂ ਪਹਿਲੀ ਪਹਿਲੀ ਸਾਰਿਆਂ ਨਾਲੋਂ ਪਹਿਲੀ ਨਹੀਂ, ਮਤਲਬ ਜਿਹੜੀ ਟੈਲੀਗ੍ਰਾਫ ਵਾਲੀ ਕੇਬਲ ਆ ਉੱਥੋਂ ਪਈ ਸੀ। ਕੋਈ ਇੱਦਾਂ ਦਾ ਸਿਸਟਮ ਹੈਗਾ ਵਾ ਜਿਹੜਾ ਸੁਣਿਆ ਵਾ ਵੀ ਉਹ ਪਹਿਲੀ ਨਿਊਜ਼ੀਲੈਂਡ ਦੀ, ਸ਼ਾਇਦ ਵਰਲਡ ਦੀ ਪਹਿਲੀ ਆ ਉਹ। ਉਹਦੇ world first, it was a world first, it was the first longest cable in the world, ਇੱਦਾਂ ਦਾ ਕੋਈ ਸਿਸਟਮ ਹੈਗਾ ਵਾ। ਮਤਲਬ ਉਹਨਾਂ ਸਮਿਆਂ ਦੀ ਸਾਰਿਆਂ ਨਾਲੋਂ ਲੰਮੀ ਸੀਗੀ, ਬਾਅਦ 'ਚ ਹੋਰ ਆ ਗਈਆਂ। ਚਲੋ ਐਂ ਕਹਿ ਸਕਦੇ ਹਾਂ ਵੀ ਉਹ ਤੋਂ ਪਹਿਲਾਂ ਲੰਮੀਆਂ ਹੋਣੀਆਂ, ਉਹ ਤੋਂ ਉਹਨਾਂ ਜਦੋਂ ਉਹ ਪਈ ਆ ਉਹਨਾਂ ਸਮਿਆਂ ਦੀ ਉਹ ਸਾਰਿਆਂ ਨਾਲੋਂ ਲੰਮੀ ਕੇਬਲ ਸੀ। ਉਹ ਵਿਖਾਵਾਂਗੇ ਤੁਹਾਨੂੰ, ਅਤੇ ਉੱਥੇ ਜਗ੍ਹਾ ਕਿੱਥੋਂ ਪਈ ਹੈ, ਕੇਬਲ ਸਟੇਸ਼ਨ ਸੀਗਾ ਅਤੇ ਬਾਅਦ 'ਚ ਬੰਦ ਹੋ ਗਿਆ, ਉਹ ਵਿਖਾਵਾਂਗੇ। ਵੀਡੀਓ ਨਾਲ ਜੁੜੇ ਰਹੋ ਪੂਰੀ ਵੀਡੀਓ।
ਹਾਂਜੀ, ਆਹ ਵਾ ਜਿਹੜੀ ਅਪ ਨਾਰਥ ਜਾਂਦਿਆਂ ਨੂੰ, ਫਾਰ ਨਾਰਥ ਕੇਪਰੰਗਾ ਜਾਂਦਿਆਂ ਨੂੰ ਲਾਸਟ ਵਾਲੀ ਸੁਪਰ ਮਾਰਕੀਟ, ਸਾਰਿਆਂ ਨਾਲੋਂ ਵੱਡੀ ਜਿਹੜੀ ਸੁਪਰ ਮਾਰਕੀਟ ਇਹ ਆਉਂਦੀ ਅਖੀਰ 'ਤੇ ਕਟਾਇਆ ਦੇ ਵਿੱਚ, ਇੱਕ ਸੌ ਵੀਹ ਕਿਲੋਮੀਟਰ ਪਹਿਲਾਂ। ਅਤੇ ਇੱਥੋਂ ਹੁਣ ਆਪਾਂ ਸਮਾਨ ਲੈਂਦੇ, ਫਿਰ ਚੱਲਦੇ ਹਾਂ ਅੱਗੇ ਨੂੰ ਕੈਰੀ ਕੈਰੀ ਪਾਹੀਆ ਵੱਲ ਚੱਲਦੇ ਹਾਂ, ਲਿਆਉਂਦੇ ਸਮਾਨ, ਫਿਰ ਚੱਲਦੇ ਹਾਂ ਅੱਗੇ।
ਇੱਦਾਂ ਹੀ ਛੱਡ ਜਾਂਦੇ ਗੱਡੀਆਂ, ਪਤਾ ਹੀ ਨਹੀਂ ਕਿੰਨੇ ਸਾਲਾਂ ਦੀ ਪਈ ਹੋਊਗੀ, ਕੀ ਹਾਲਾਤ ਹੋ ਗਏ ਗੱਡੀਆਂ ਦੇ, ਪਤਾ ਹੀ ਨਹੀਂ ਕਦੋਂ ਦੀ ਪਈ ਆ। ਜਿਹੜੇ ਮੇਰੇ ਵੀਰ ਭਰਾ ਨਵੇਂ ਆਏ ਆ ਚੈਨਲ ਤੇ, ਉਹਨਾਂ ਨੂੰ ਦੱਸ ਦਈਏ ਆਪਣਾ ਅਪ ਨਾਰਥ ਦਾ ਟੂਰ ਚੱਲ ਰਿਹਾ ਵੀ ਅਪ ਨਾਰਥ ਜਿੱਧਰ ਉੱਪਰਲੇ ਪਾਸੇ ਨਿਊਜ਼ੀਲੈਂਡ ਖਤਮ ਹੋ ਜਾਂਦਾ, ਵੀ ਜੇ ਲੰਮਾ ਜਿੱਦਾਂ ਨਿਊਜ਼ੀਲੈਂਡ ਲੰਮਾ ਵਾ, ਚੌੜਾ ਘੱਟ ਆ, ਤੇ ਇਹ ਉੱਪਰਲੇ ਪਾਸੇ ਜਾ ਕੇ ਖਤਮ ਹੋ ਜਾਂਦਾ। ਉੱਥੇ ਆਪਾਂ ਜਾ ਕੇ ਆਏ, ਤੁਸੀਂ ਪਿਛਲੀਆਂ ਵੀਡੀਓ 'ਚ ਵੇਖ ਸਕਦੇ ਆ। ਤੇ ਹੁਣ ਆਪਾਂ ਜਾ ਰਹੇ ਆ ਪਾਹੀਆ ਕਰੀ ਕਰੀ ਵਾਲੇ ਪਾਸੇ, ਈਸਟ ਵਾਲੇ ਪਾਸੇ। ਜਦੋਂ ਆਪਾਂ ਉਧਰ ਨੂੰ ਗਏ ਸੀ ਉਦੋਂ ਵੈਸਟ ਵਾਲੇ ਪਾਸੇ ਗਏ ਆ, ਤੇ ਹੁਣ ਆਪਾਂ ਈਸਟ ਵਾਲੇ ਪਾਸੇ ਜਾ ਰਹੇ ਆ, ਈਸਟ ਵਾਲੇ। ਤੇ ਆ ਆ ਗਿਆ ਬੇ ਆਫ ਆਈਲੈਂਡਸ, ਕਾਵਾ ਕਾਵਾ, ਕਾਰੀ ਕਾਰੀ Peninsula, beach paradise, Doubtless Bay. ਤੇ ਇਹ ਅਭੀ ਪੂਰਾ ਟੂਰ ਚੱਲ ਰਿਹਾ, ਤੁਸੀਂ ਪੂਰਾ ਵੇਖ ਸਕਦੇ ਪਿੱਛੇ ਜਾ ਕੇ ਵੀ, ਅੱਗੇ ਵੀ ਜੁੜੇ ਰਹੋ ਪੂਰੇ ਅੱਗੇ ਵੀਡੀਓ 'ਚ। ਤੇ ਜੇ ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਕਰ ਲਿਓ। ਬਹੁਤ ਸੋਹਣੀਆਂ ਜਗ੍ਹਾ ਆਉਂਦੀਆਂ ਵਾ, ਆਪਾਂ ਪਿੱਛੇ ਟੂਰ ਕੀਤਾ ਸੀ ਉਹ ਵੇਖ ਸਕਦੇ, ਉਹ 'ਚ ਵੀ ਬਹੁਤ ਸੋਹਣੀਆਂ ਸੀਗੀਆਂ ਤੇ ਇਹ 'ਚ ਵੀ ਬਹੁਤ ਸੋਹਣੀਆਂ। ਜਿਹੜਾ ਇੱਧਰਲਾ ਏਰੀਆ ਵਾ ਅਪ ਨਾਰਥ ਵਾਲਾ, ਇਹ ਜ਼ਿਆਦਾ ਹੈਗਾ ਵਾ ਜਿੱਦਾਂ ਆਪਣੇ ਪਿੰਡਾਂ ਵਾਲਾ ਮਾਹੌਲ ਆ। ਤਿੰਨ ਹਿੱਸਿਆਂ 'ਚ ਇਹ, ਜਿੱਦਾਂ ਕਾਇਪਾਰਾ, ਨਾਰਥਲੈਂਡ ਤੇ ਫਾਰ ਨਾਰਥ। ਫਾਰ ਨਾਰਥ ਜਿੱਥੇ ਅਖੀਰ ਤੇ ਜਾ ਕੇ ਮੁੱਕ ਜਾਂਦਾ, ਉੱਥੇ ਤਾਂ ਜਮਾਂ ਹੀ ਆਪਣੇ ਪਿੰਡਾਂ ਵਾਲਾ ਸਿਸਟਮ ਹੈ। ਮਤਲਬ ਲੋਕੀ ਉੱਥੇ ਰਹਿੰਦੇ, ਜਿਹੜਾ ਰਹਿਣ ਵਾਲਾ ਸਿਸਟਮ ਆ ਉਹ ਆਪਣੇ ਪਿੰਡਾਂ ਵਾਲਾ ਹੀ ਆ। ਜਿੱਦਾਂ ਰਹਿੰਦੇ ਆ ਨਾ ਵੀ ਪਰਿਵਾਰ, ਵੱਡੇ ਵੱਡੇ ਪਰਿਵਾਰ ਆ ਇਹਨਾਂ ਦੇ, ਤੇ ਉਹ ਅੱਗ ਬਾਲ ਕੇ ਦੂਜਾ ਲੱਕੜਾਂ ਲੱਕੜਾਂ ਬਾਲਦੇ ਆ। ਆ ਕੱਲ੍ਹ ਕੇ ਪਰਸ ਪਰਸੋਂ ਦੀ ਗੱਲ, ਉਹਦੇ ਕੋਲ ਖੜੇ ਸੀਗੇ ਬਾਬੇ ਕੋਲੇ, ਇੱਕ ਸ਼ਾਇਦ ਵੀਡੀਓ 'ਚ ਜੋੜਿਆ ਵੀ ਆ ਸਾਡੇ ਨਾਲ, ਤੇ ਉਹਦੇ ਨਾਲ ਗੱਲਾਂ ਕਰਦਾ ਸੀ। ਉਹ ਕਹਿੰਦਾ ਅਸੀਂ ਜਿਹੜਾ ਆਪਦਾ ਫੂਡ ਕੁੱਕ ਕਰਦੇ ਆ ਉਹ ਵੁੱਡ ਤੇ ਕਰਦੇ ਆ, ਮਤਲਬ ਅੱਗ ਬਾਲਦੇ ਆ, ਆ ਗੈਸ ਵਾਲਾ ਨਹੀਂ ਉਹ ਹੈਗਾ। ਕਹਿੰਦਾ ਗੈਸ ਵਾਲਾ ਚੱਲਾ ਪਰ ਉਹ ਉਹ ਨਹੀਂ ਵਰਤੀਦਾ ਇਹ। ਤੇ ਇੱਦਾਂ ਰਹਿੰਦੇ ਲੋਕੀ। ਫਿਰ ਉਹ ਦੱਸਦਾ ਸੀਗਾ ਵੀ ਇੱਥੋਂ ਦੇ ਲੋਕੀ ਵਧੀਆ ਵਾ, ਬੋਲਣ ਚਾਲਣ ਨੂੰ ਵਧੀਆ। ਬਹੁਤ ਟਾਈਮ ਲੱਗਾ ਰਿਹਾ ਉਹ ਤੇ ਗੱਲਾਂ ਬਾਤਾਂ ਕਰੀ ਗਏ। ਤੇ ਆਹ ਇੱਥੋਂ ਦਾ ਵਿਊ ਹੈ। ਹੁਣ ਆਪਾਂ ਜਾਵਾਂਗੇ ਜਾਂ ਡਾਊਟਲੈਸ ਬੇ ਰਾਹ 'ਚ ਪਹਿਲਾਂ ਆਉਂਦੀ ਹੈ ਜਾਂ ਕੇਬਲ ਬੇ, ਦੋਵਾਂ 'ਚੋਂ ਜਿਹੜੀ ਪਹਿਲਾਂ ਆ ਗਈ ਉੱਥੇ ਰੁਕਦੇ ਹਾਂ। ਤੇ ਬਹੁਤ ਸੋਹਣਾ ਮਾਹੌਲ ਹੈ, ਵੀਡੀਓ ਨੂੰ ਪੂਰੀ ਵੇਖਿਓ, ਬਹੁਤ ਸੋਹਣੀ ਆ, ਕੋਈ ਸ਼ੱਕ ਨਹੀਂ। ਆ ਲਿਖਿਆ ਨੇ ਫਾਇਰਵੁੱਡ ਫੋਰ ਸੇਲ, ਇਹ ਥਾਂ ਥਾਂ ਬੋਰਡ, ਕਿਉਂਕਿ ਸਿਆਲਾਂ ਦੇ ਵਿੱਚ ਲੋਕ ਆ ਘਰਾਂ ਦੇ ਅੰਦਰ ਚਿਮਣੀਆਂ ਲੱਗੀਆਂ ਹੁੰਦੀਆਂ, ਜਿੰਨਾਂ 'ਚ ਅੱਗ ਬਾਲ ਕੇ ਜਿੱਦਾਂ ਕੁਦਰਤੀ ਹੀਟਰ ਕਹਿ ਦਈਏ ਉਹ ਹੋ ਜਾਂਦਾ ਵਾ। ਇੱਕ ਤਾਂ ਹੁੰਦੇ ਆਪਣੇ ਦੂਜੇ ਹੀਟਰ, ਇਹ ਕੁਦਰਤੀ ਆ, ਚਿਮਣੀਆਂ ਲੱਗੀਆਂ, ਉਹਦੇ ਵਿੱਚ ਅੱਗ ਸਿੱਟ ਦਿੰਦੇ ਆ ਲੱਕੜਾਂ ਜੀਆਂ। ਆ ਤੁਸੀਂ ਫਿਲਮਾਂ ਵੀਡੀਓ 'ਚ ਵੇਖੀਆਂ ਹੋਣੀਆਂ, ਉਹਨਾਂ ਉਹਦੇ ਵਾਸਤੇ ਲੱਕੜ ਚਾਹੀਦੀ ਆ। ਫਿਰ ਇਹ ਬਾਰਬੀਕਿਊ ਕਰਦੇ ਆ ਜਾਂ ਆਪਦਾ ਉਹ ਕਰਦੇ ਦੂਜਾ, ਜਿੱਦਾਂ ਉਹ ਕਹਿੰਦਾ ਫੂਡ ਕੁੱਕ ਕਰਦੇ ਉਹਦੇ ਵਾਸਤੇ। ਇਹ ਹੈ ਮੌਸਮ ਮਾੜਾ ਸਾਫ਼ ਹੋਵੇ ਨਾ ਫੇਰ ਬਾਹਲੀ ਵਧੀਆ ਗੱਲ ਹੈ, ਵੀ ਧੁੱਪ ਨਿਕਲੇ ਫੇਰ ਹੈ।
ਇਹ ਆ ਗਏ ਆਪਾਂ ਕੇਬਲ ਬੇ ਤੇ। ਬਹੁਤ ਸੋਹਣੀ ਆ, ਪਰ ਮੌਸਮ ਸਾਫ਼ ਨਹੀਂ ਹੋਣ ਕਰਕੇ ਤੇ ਸਮੁੰਦਰ ਵੀ ਲੱਗਦਾ ਥੋੜ੍ਹਾ ਜਿਹਾ, ਛੱਲਾਂ ਤਕੜੀਆਂ, ਪਾਣੀ ਪਿੱਛੇ ਗਿਆ ਹੀ ਨਹੀਂਗਾ ਮੌਸਮ ਖਰਾਬ ਹੋਣ ਕਰਕੇ। ਇਹ ਆ ਕੇਬਲ ਬੇ। ਕੇਬਲ ਬੇ ਦਾ ਨਾਂ ਤਾਂ ਪਿਆ ਵਾ, ਜਿਹੜਾ ਪਹਿਲਾ ਇੰਟਰਨੈਸ਼ਨਲ, ਜਿੱਦਾਂ ਇੱਥੋਂ ਨਿਊਜ਼ੀਲੈਂਡ ਤੋਂ ਕਹਿੰਦੇ ਆਸਟ੍ਰੇਲੀਆ ਤੱਕ ਟੈਲੀਕਮਿਊਨੀਕੇਸ਼ਨ ਸਟਾਰਟ ਹੋਈ, ਟੈਲੀਗ੍ਰਾਫ ਕੇਬਲ, ਉਹ ਇੱਥੋਂ ਪਈ ਸੀ ਪਹਿਲੀ ਵਾਰੀ। ਪਹਿਲਾਂ ਇਹਦਾ ਨਾਂ ਕੋਈ ਹੋਰ ਸੀ। ਅਠਾਰਾਂ ਸੌ ਕੁਛ ਸਤਾਨਵੇਂ ਦੇ ਵਿੱਚ ਇੱਥੇ ਜੇ ਸਤਾਨਵੇਂ ਪਤਾ ਨਹੀਂ ਖਣੀ ਸਤਾਹਠ, ਯਾਦ ਭੁੱਲ ਗਿਆ, ਪੜ੍ਹਿਆ ਸੀ। ਉਹਨਾਂ ਸਮਿਆਂ ਦੇ ਵਿੱਚ ਇੱਥੇ ਟੈਲੀਗ੍ਰਾਫ ਕੇਬਲ ਪਈ ਸੀ, ਫਿਰ ਇਹਦਾ ਨਾਂ ਕੇਬਲ ਬੇ ਰੱਖਤਾ। ਕੇਬਲ ਬੇ ਸਟੇਸ਼ਨ ਵੀ ਸੀਗਾ ਇੱਥੇ, ਜੇ ਹੋਇਆ ਤਾਂ ਵੇਖਦੇ ਹੁਣ ਆਪਾਂ। ਤੇ ਆਹ ਇੱਥੋਂ ਦਾ ਵਿਊ ਹੈ। ਇੱਧਰ ਮਿਲੀਅਨਾਂ ਦੇ ਘਰ ਸੀ ਵਿਊ ਦੇ ਕੰਢੇ ਤੇ ਸਾਹਮਣੇ ਬਹੁਤ ਸੋਹਣੇ। ਤੇ ਆਹ ਲਿਖਿਆ ਇਹਨਾਂ ਨੇ ਲਿਟਲ ਕੇਬਲ ਬੇ ਵਾਰਨਿੰਗ, ਇਹ ਇਹਨਾਂ ਨੇ ਸਾਰਾ ਆਪਣਾ ਸੇਲ ਸੇਫਟੀ ਦਾ ਦੱਸਿਆ। ਤੇ ਆਹ ਇੱਧਰ ਲਾਇਆ ਇਹਨਾਂ ਨੇ ਵੀ ਜੇ ਸੁਨਾਮੀ ਆ ਜੇ ਫਿਰ ਤੁਸੀਂ ਕੀ ਕਰਨਾ ਚਾਹੀਦਾ ਸੁਨਾਮੀ ਆਉਣ ਤੇ। ਆ ਇਹਨਾਂ ਨੇ ਰੈੱਡ ਜ਼ੋਨ ਲਾਇਆ, red zone, orange zone, yellow zone, safe area। ਤੇ ਅਫੀਸ਼ੀਅਲ ਵਾਰਨਿੰਗ ਆਊਗੀ ਟੀਵੀ ਤੇ, ਐਪ ਤੇ, radio, text alert, unofficial warning, family friend, international media. ਵੀ ਇੰਟਰਨੈਸ਼ਨਲ ਮੀਡੀਆ ਤੇ ਯਕੀਨ ਅਨਅਫੀਸ਼ੀਅਲ ਹੋਊਗਾ। ਤੇ ਆਹ ਇੱਥੋਂ ਦਾ ਵਿਊ ਆ। ਮੌਸਮ ਸਾਫ਼ ਹੁੰਦਾ ਫਿਰ ਤਾਂ ਗੱਲਬਾਤ ਪੂਰੀ ਹੋਣੀ ਸੀ, ਪਰ ਮੌਸਮ ਸਾਫ਼ ਨਾ ਹੋਣ ਕਰਕੇ ਥੋੜ੍ਹਾ ਜਿਹਾ ਹੈਗਾ। ਵੇਖਦੇ ਆ, ਖੜਦੇ ਆ ਤੇ ਚੱਲਦੇ ਫਿਰ ਅੱਗੇ। ਆ ਇਹਨਾਂ ਨੇ ਅੱਗੇ ਆ ਕੇ ਇਤਿਹਾਸ ਲਿਖਿਆ ਵਾ। ਕਹਿੰਦੇ ਵੀ ਇਹ ਉੱਨੀ ਸੌ ਦੋ ਤੋਂ ਉੱਨੀ ਸੌ ਬਾਰਾਂ ਤੱਕ ਪੈਂਤੀ ਸੌ ਨੋਟੀਕਲ ਮਾਈਲ ਸੀਗੇ ਇਹ to Queensland. It was the longest cable in the world. ਇਹ ਸਭ ਤੋਂ ਲੰਮੀ ਕੇਬਲ ਸੀਗੀ ਉਹਨਾਂ ਸਮਿਆਂ ਦੀ ਦੁਨੀਆ ਦੇ ਉੱਤੇ। It was longest cable in the world, ਸਾਰਿਆਂ ਨਾਲੋਂ ਲੰਮੀ ਦੁਨੀਆ ਦੀ। ਤੇ ਸਟੇਸ਼ਨ ਕਲੋਜ਼ ਹੋ ਗਿਆ ਉੱਨੀ ਸੌ ਬਾਰਾਂ 'ਚ, ਤੇ ਜਦੋਂ ਨਵੀਂ ਕੇਬਲ ਵਿਛਾਤੀ ਸੀਗੀ ਉਹਨਾਂ ਨੇ ਆਕਲੈਂਡ ਤੇ ਸਿਡਨੀ ਦੇ ਰਾਹ 'ਚ। ਇਹ ਹੈ ਕੇਬਲ ਬੇ। ਕਿਆ ਬਾਤ ਹੈ, ਸਾਰਿਆਂ ਨਾਲੋਂ ਲੰਮੀ। ਹਾਂਜੀ, ਵਿਖਾਉਣਾ ਤਾਂ ਤੁਹਾਨੂੰ ਹੋਰ ਵੀ ਬਹੁਤ ਕੁਛ ਸੀਗਾ, ਪਰ ਹੁਣ ਜਿਵੇਂ ਅੱਜ ਦਾ ਮੌਸਮ ਬਾਹਲਾ ਖਰਾਬ ਆ, ਮੌਸਮ ਮੀਂਹ ਪਈ ਜਾਂਦਾ, ਹਨੇਰੀ ਚੱਲੀ ਜਾਂਦੀ ਆ, ਬਾਹਲਾ ਬੰਦਾ ਉਤਰ ਕੇ ਤੁਰ ਫਿਰ ਵੀ ਨਹੀਂ ਸਕਦਾ। ਪਰ ਬਹੁਤ ਸੋਹਣਾ ਵਾ ਇਹ ਜਿਹੜੀ ਕੇਬਲ ਬੇ ਤੁਸੀਂ ਵੇਖੀ ਆ। ਇੱਥੇ ਜੇ ਤੁਸੀਂ ਆਉਂਦੇ ਆ ਤੇ ਬਹੁਤ ਸੋਹਣੀ ਆ ਜੇ ਧੁੱਪ ਲੱਗੀ ਹੋਵੇ, ਕਿਉਂਕਿ ਇਹਦੀ ਰੇਤਾ ਤੁਸੀਂ ਵੇਖੀ ਹੋਣੀ ਆ ਵੀਡੀਓ ਦੇ ਵਿੱਚ, ਬਹੁਤ ਵਧੀਆ, ਬਹੁਤ ਸਾਫ਼ ਆ। ਤੇ ਜੇ ਆਉਂਦੇ ਆ ਤੇ ਇੱਧਰਲੇ ਪਾਸੇ ਜ਼ਰੂਰ ਕੇਬਲ ਬੇ ਤੇ ਰੁਕ ਕੇ ਤੇ ਇੱਥੇ ਦਾ ਇਤਿਹਾਸ ਪੜ੍ਹਿਓ ਤੇ ਨਾਲ ਵੇਖਿਓ, ਇੱਥੇ ਬਹੁਤ ਸੋਹਣੀ ਆ। ਜੇ ਧੁੱਪ ਲੱਗੀ ਹੋਵੇ ਖਾਸ ਕਰਕੇ ਉਦੋਂ ਤਾਂ ਬੜਾ ਵਧੀਆ ਵਾ।
ਤੇ ਇਹ ਵੀਡੀਓ ਕਿੱਦਾਂ ਦੀ ਲੱਗੀ ਤੁਸੀਂ ਕਮੈਂਟ ਕਰਕੇ ਦੱਸਿਓ ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਤੇ ਜੇ ਚੈਨਲ ਤੇ ਨਵੇਂ ਆਏ ਆ ਤੇ ਸਬਸਕ੍ਰਾਈਬ ਕਰ ਲਿਓ। ਵੀਡੀਓ ਸਾਰੀਆਂ ਬਹੁਤ ਸੋਹਣੀਆਂ ਆਉਣ ਵਾਲੀਆਂ ਅੱਗੇ ਦੀ ਅੱਗੇ, ਆਪਾਂ ਚੱਲੀ ਜਾਂਦੇ ਜਿੱਦਾਂ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਕਿ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਵੀਡੀਓ। ਤੇ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।